ਗੱਲ ਕੋਈ ਵੀ ਹੋਵੇ, ਗਾਜ ਪੰਜਾਬੀਆਂ ਤੇ ਡਿੱਗਦੀ ਆ ਤੇ ਪੰਜਾਬੀਆਂ ਨਾਲ ਹਮੇਸ਼ਾ ਧੱਕਾ ਹੁੰਦਾ ਆ ਤੇ ਹੋਣਾ ਵੀ ਆ ਤੇ ਹੁੰਦਾ ਰਹਿਣਾ ਵੀ ਆ। ਨਵੀਂ ਖਬਰ ਹੈ ਕੈਨੇਡਾ ਬਾਰੇ। ਭਾਰਤ ਸਰਕਾਰ ਤੇ ਕੈਨੇਡਾ ਦੇ ਵਿੱਚ ਜੋ ਪਿਛਲੇ ਸਮੇਂ ਸਿਸਟਮ ਚੱਲਿਆ, ਭਾਈ ਸਾਹਿਬ ਭਾਈ ਨਿੱਜਰ ਸਾਹਿਬ ਦਾ ਕਤਲ ਹੋਇਆ ਕੈਨੇਡਾ ਦੇ ਵਿੱਚ ਭਾਰਤੀ ਏਜੰਸੀਆਂ ਦੁਆਰਾ, ਔਰ ਕੈਨੇਡਾ ਨੇ ਸਪਸ਼ਟ ਤੌਰ ਤੇ ਪਾਰਲੀਮੈਂਟ ਦੇ ਵਿੱਚ ਜਸਟਨ ਟਰੂਡੋ ਨੇ ਇਹ ਐਲਾਨ ਕੀਤਾ ਕਿ ਇਹਦੇ ਵਿੱਚ ਭਾਰਤ ਸ਼ਾਮਲ ਹੈ ਤੇ ਭਾਰਤ ਨੇ ਦਿਖਾਈਆਂ ਅੱਖਾਂ, ਆਪਣੀ ਗਲਤੀ ਮੰਨਣ ਦੇ ਲਈ ਤਿਆਰ ਨਹੀਂ ਹੋਇਆ ਭਾਰਤ। ਔਰ ਉਸ ਤੋਂ ਬਾਅਦ ਉਸਨੇ ਬਰਾਬਰ ਉਲਟੀ ਸਿੱਧੀ ਕਾਰਵਾਈ ਕੀਤੀ ਔਰ ਉਹਦੇ 40 ਡਿਪਲੋਮੈਟ ਦੇਸ਼ ਦੇ ਵਿੱਚੋਂ ਕੱਢ ਦਿੱਤੇ। ਤੁਹਾਨੂੰ ਪਤਾ ਹੋਊਗਾ ਕਿ ਇਹਦਾ ਅਸਰ ਪੰਜਾਬ ਤੇ ਕੀ ਹੋਇਆ। ਆਰਜ਼ੀ ਤੌਰ ਤੇ ਉਸ ਸਮੇਂ ਚੰਡੀਗੜ੍ਹ ਜੋ ਕੌਂਸਲੇਟ ਸੀ, ਬੰਦ ਕਰ ਦਿੱਤਾ ਗਿਆ ਸੀ ਕੈਨੇਡਾ ਵੱਲੋਂ, ਕਿਉਂਕਿ ਸਟਾਫ ਦੀ ਕਮੀ ਹੋ ਗਈ ਸੀ। ਤੇ ਭਾਰਤ ਨੇ ਆਪਣਾ ਤਰੀਕਾ ਹਾਲੇ ਵੀ ਸੁਧਾਰਿਆ ਨਹੀਂ ਹੈ ਔਰ ਉਹੀ ਕੰਡੀਸ਼ਨ ਚੱਲ ਰਹੀ ਹਾਲੇ ਵੀ। ਤੇ ਇਸ ਕਰਕੇ ਕੈਨੇਡਾ ਦਾ ਜੋ ਚੰਡੀਗੜ੍ਹ ਦਫ਼ਤਰ ਹੈ, ਉਹ ਪੱਕੇ ਤੌਰ ਤੇ ਬੰਦ ਹੋਣ ਜਾ ਰਿਹਾ। ਇਹਦਾ ਸਾਰਾ ਬੋਝ ਜਿਹੜਾ, ਲੋਡ ਜਿਹੜਾ ਪੰਜਾਬੀਆਂ ਤੇ ਹੀ ਪੈਣਾ, ਕਿਉਂਕਿ ਦਿੱਲੀ ਜਾਂ ਹੋਰ ਕਿਤੇ ਬੰਦ ਹੁੰਦਾ ਤੇ ਸ਼ਾਇਦ ਸਾਡੇ ਤੇ ਫਰਕ ਨਾ ਪੈਂਦਾ, ਪਰ ਚੰਡੀਗੜ੍ਹ ਵਾਲਾ ਬੰਦ ਹੋਣ ਤੇ ਸਾਰਾ ਜਿਹੜਾ ਲੋਡ ਹੈ ਪੰਜਾਬੀਆਂ ਤੇ ਪੈਣਾ। ਔਰ ਕਮਾਲ ਦੀ ਗੱਲ ਹੈ ਕਿ ਪੰਜਾਬ ਦੀਆਂ ਸਿਆਸੀ ਧਿਰਾਂ ਬਿਲਕੁਲ ਵੀ ਇਹਦੇ ਲਈ ਚੂੰ ਤੱਕ ਨਹੀਂ ਕੀਤੀ, ਔਰ ਬਾਕੀ ਵੀ ਕੈਨੇਡਾ ਦੇ ਵਿੱਚ ਜੋ ਵਸਦੇ ਮੇਨ ਲੋਕ ਹੈ, ਉਹਨਾਂ ਨੇ ਵੀ ਇਹਦੇ ਬਾਰੇ 'ਚ ਕੋਈ ਗੱਲ ਨਹੀਂ ਹਾਲੇ ਤੱਕ ਕੀਤੀ। ਇਹ ਦਫ਼ਤਰ ਬੰਦ ਹੋਣ ਨਾਲ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਕਿਉਂਕਿ ਕਿਸੇ ਵੀ ਕੰਮ ਦੇ ਲਈ ਹੁਣ ਦਿੱਲੀ ਜਾਣਾ ਪਵੇਗਾ, ਜੋ ਕਿ ਸਾਡੀ ਸਭ ਤੋਂ ਵੱਡੀ ਦੁਸ਼ਮਣ ਬਣ ਕੇ ਉੱਭਰੀ ਹੋਈ ਹੈ ਤੇ ਚੱਲ ਰਹੀ ਹੈ। ਉਹ ਦਿੱਲੀ ਵਿੱਚ ਜਾਣਾ ਪਵੇਗਾ, ਆਪਣੇ ਪੈਸੇ ਵੀ ਉਸ ਦਿੱਲੀ ਨੂੰ ਦੇਣੇ ਪੈਣਗੇ, ਸਮਾਂ ਵੀ ਉਸ ਦਿੱਲੀ ਨੂੰ ਦੇਣਾ ਪਵੇਗਾ। ਜਦ ਕਿ ਜੋ ਵੀ ਕੰਮ ਹੁੰਦਾ ਸੀ, ਅਸੀਂ ਆਰਾਮ ਨਾਲ ਚੰਡੀਗੜ੍ਹ ਜਾ ਕੇ ਆਪਣਾ ਕਰਵਾ ਲੈਂਦੇ ਸੀ ਦਫ਼ਤਰ ਦੇ ਵਿੱਚ, ਪਰ ਹੁਣ ਇਹ ਦਫ਼ਤਰ ਬੰਦ ਹੋਣ ਜਾ ਰਿਹਾ। ਮਈ ਤੋਂ ਲੋਕਲ ਸਟਾਫ ਨੂੰ ਨੌਕਰੀ ਤੋਂ ਵਿਡਰਾਲ ਦੇ ਆਦੇਸ਼ ਦੇ ਦਿੱਤੇ ਗਏ ਆ ਤੇ ਜਿਹੜੇ ਸਟਾਫ ਦਾ ਕੋਠੀਆਂ ਦਫ਼ਤਰ ਕਿਰਾਏ ਤੇ ਲਏ ਹੋਏ ਸੀ, ਉਹਨਾਂ ਨੂੰ ਛੱਡਣ ਦੇ ਵੀ ਮਈ ਦੇ ਵਿੱਚ ਛੱਡਣ ਦੇ ਲਈ ਨੋਟਿਸ ਜਾਰੀ ਕਰ ਦਿੱਤੇ ਗਏ। ਯਾਨੀ ਕਿ ਇਹ ਦਫ਼ਤਰ ਪੱਕੇ ਤੌਰ ਤੇ ਬੰਦ ਹੋ ਰਿਹਾ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ ਕਿ ਤੁਹਾਡਾ ਕੋਈ ਵੀ ਕੰਮ ਹੁਣ ਕੈਨੇਡਾ ਜਾਣ ਦੇ ਲਈ, ਆਉਣ ਦੇ ਲਈ, ਕੋਈ ਵੀ ਜੋ ਕੰਮ ਦਫ਼ਤਰ 'ਚ ਪੈਂਦਾ ਸੀ, ਉਹ ਚੰਡੀਗੜ੍ਹ ਜਾ ਕੇ ਨਹੀਂ ਹੋਵੇਗਾ। ਔਰ ਕਮਾਲ ਦੀ ਗੱਲ ਹੈ ਕਿ ਪੰਜਾਬ ਸਰਕਾਰ ਇੰਨੀ ਅਵੇਸਲੀ, ਇਹਨੂੰ ਆਪਦੇ ਕੇਜਰੀਵਾਲ ਤੋਂ ਹੀ ਫੁਰਸਤ ਨਹੀਂ ਹੈ, ਔਰ ਪੰਜਾਬੀਆਂ ਨਾਲ ਹੋ ਰਿਹਾ ਧੱਕੇ ਤੇ ਇਹਨੇ ਕੀ ਬੋਲਣਾ, ਬਹੁਤ ਬੁਰੀ ਹਾਲਤ ਹੈ।